2024 ਦੀਆਂ ਇਲੈਕਸ਼ਨ ਦੀਆਂ ਤਿਆਰੀਆਂ ਲਗਭਗ ਸ਼ੁਰੂ ਹੋ ਚੁੱਕੀਆਂ ਨੇ, ਜਿੱਥੇ ਕਿ ਹਰ ਇੱਕ ਪਾਰਟੀ ਇਸ ਵਾਰ ਨੌਜਵਾਨਾਂ ਨੂੰ ਆਪਣੇ ਨਾਲ ਜੋੜਨ ਦਾ ਉਪਰਾਲਾ ਕਰ ਰਹੀ ਹੈ, ਉੱਥੇ ਹੀ ਕਾਂਗਰਸ ਪਾਰਟੀ ਵੱਲੋਂ ਰਾਹੁਲ ਗਾਂਧੀ ਵੱਲੋਂ ਇੱਕ ਮੁਹਿੰਮ, ਜਿੱਥੇ ਜੈ ਕਿਸਾਨ ਜੈ ਜਵਾਨ ਕਿਹਾ ਜਾਂਦਾ ਸੀ, ਹੁਣ ਉਹਨਾਂ ਵੱਲੋਂ ਨਾਲ ਜੈ ਨੌਜਵਾਨ ਜੋੜਿਆ ਗਿਆ ਹੈ। ਉਹਨਾਂ ਵੱਲੋਂ ਜੈ ਕਿਸਾਨ ਜੈ ਜਵਾਨ ਅਤੇ ਜੈ ਨੌਜਵਾਨ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਨਾਲ ਉਹਨਾਂ ਵੱਲੋਂ ਲਗਾਤਾਰ ਨੌਜਵਾਨਾਂ ਨੂੰ ਜੋੜਿਆ ਜਾ ਰਿਹਾ ਹੈ। ਇਸੇ ਤਹਿਤ ਹੀ ਅੱਜ ਫਰੀਦਕੋਟ ਦੇ ਵਿੱਚ ਯੂਥ ਕਾਂਗਰਸ ਦੇ ਸੂਬਾ ਪ੍ਰਧਾਨ ਮੋਹਿਤ ਮਹਿੰਦਰਾ ਪਹੁੰਚੇ। ਉਹਨਾਂ ਵੱਲੋਂ ਪਾਰਟੀ ਦੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਗਈ ਅਤੇ ਇਲੈਕਸ਼ਨ ਸੰਬੰਧੀ ਅਤੇ ਇਸ ਮੁਹਿੰਮ ਨਾਲ ਜੋੜਨ ਸੰਬੰਧੀ ਨੌਜਵਾਨਾਂ ਨੂੰ ਜਾਣੂ ਕਰਾਇਆ ਗਿਆ ਅਤੇ ਨਾਲ ਹੀ ਇਸ ਮੌਕੇ ਫਰੀਦਕੋਟ ਜ਼ਿਲ੍ਹੇ ਦੇ ਨਵੇਂ ਨੌਜਵਾਨਾਂ ਨੂੰ ਮੌਕਾ ਦਿੱਤਾ ਗਿਆ ਅਤੇ ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਅਤੇ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਜਦੋਂ ਨਾਲ ਹੀ ਮੋਹਿਤ ਮਹਿੰਦਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਜਿੱਥੇ ਉਹ ਨੌਜਵਾਨਾਂ ਨੂੰ ਕਾਂਗਰਸ ਨਾਲ ਜੋੜ ਰਹੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਨਸ਼ੇ ਦਾ ਦਲਦਲ ਬਰਕਰਾਰ ਹੈ, ਨੌਜਵਾਨਾਂ ਨੂੰ ਕੱਢਣ ਲਈ ਅਤੇ ਉਹਨਾਂ ਨੂੰ ਨੌਕਰੀਆਂ ਨਾਲ ਜੋੜਨ ਲਈ ਉਹਨਾਂ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ, ਨੌਜਵਾਨ ਜੋੜਿਆ ਜਾ ਰਿਹਾ ਹੈ। ਨਾਲ ਹੀ ਉਹਨਾਂ ਕਿਹਾ ਕਿ ਜਿੱਥੇ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਤਾਂ ਉਹਨਾਂ ਦੀ ਪਾਰਟੀ ਲਗਾਤਾਰ ਕਿਸਾਨਾਂ ਦੇ ਨਾਲ ਖੜੀ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੈਂਟਰ ਵਿੱਚ ਸਰਕਾਰ ਉਹਨਾਂ ਦੀ ਆਉਂਦੀ ਹੈ ਤਾਂ ਕਿਸਾਨਾਂ ਨੂੰ ਯਕੀਨਨ MSP ਦਿੱਤੀ ਜਾਵੇਗੀ। ਨਾਲ ਹੀ ਜੋ ਵਿਧਾਨ ਸਭਾ ਦੇ ਵਿੱਚ ਕੱਲ੍ਹ ਸੀਐਮ ਮਾਨ ਵੱਲੋਂ ਆਪਣੇ ਵਿਰੋਧੀਆਂ ਨੂੰ ਤੰਜ ਕੱਸੇ ਗਏ ਸੀ ਤਾਂ ਇਸ ਉੱਪਰ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਸੀਐਮ ਮਾਨ ਨੂੰ ਇਦਾਂ ਦੀ ਸ਼ਬਦਾਵਲੀ ਨਹੀਂ ਚਾਹੀਦੀ ਸੀ, ਜੋ ਵੀ ਹੋਇਆ ਉਹ ਬਿਲਕੁਲ ਗਲਤ ਹੋਇਆ। ਤੁਸੀਂ ਵੀ ਵੇਖੋ ਅੱਜ ਦੇ ਪ੍ਰੋਗਰਾਮ ਦੀਆਂ ਇਹ ਤਸਵੀਰਾਂ ਅਤੇ ਹੋਰ ਕੀ ਗੱਲਬਾਤ ਸਾਂਝੀ ਕੀਤੀ ਯੂਥ ਕਾਂਗਰਸ ਦੇ ਸੂਬਾ ਪ੍ਰਧਾਨ ਮੋਹਿਤ ਮਹਿੰਦਰਾ ਨੇ।
ਅੱਜ ਫਰੀਦਕੋਟ ਯੂਥ ਕਾਂਗਰਸ ਦੀ ਜ਼ਿਲ੍ਹੇ ਦੀ ਸਾਡੀ ਕਨਵੈਨਸ਼ਨ ਸੀਗੀ ਔਰ ਇਹਦਾ ਮੇਨ ਮਕਸਦ ਸੀਗਾ ਕਿ ਲੋਕ ਸਭਾ ਦੀਆਂ ਚੋਣਾਂ ਵਾਸਤੇ ਯੂਥ ਕਾਂਗਰਸ ਅੱਜ ਡੋਰ ਟੂ ਡੋਰ ਪ੍ਰੋਗਰਾਮ ਹੈ ਜਿਹੜਾ ਉਹ ਲਾਂਚ ਕੀਤਾ। ਅਸੀਂ ਨਾਂ ਉਹਦਾ ਰੱਖਿਆ ਹੈ ਯੂਥ ਕਾਂਗਰਸ ਨੇ, ਕਿਉਂਕਿ ਕਾਂਗਰਸ ਪਾਰਟੀ ਦਾ ਨਾਰਾ ਹੈ ਜੈ ਜਵਾਨ ਜੈ ਕਿਸਾਨ, ਤੇ ਅਸੀਂ ਐਡ ਕੀਤਾ ਜੈ ਨੌਜਵਾਨ, ਕਿਉਂਕਿ ਨੌਜਵਾਨਾਂ ਨੂੰ ਅੱਜ ਸਾਂਭਣ ਦੀ ਲੋੜ ਹੈ ਔਰ ਨੌਜਵਾਨ ਜਿਹੜੇ ਰਸਤੇ ਤੇ ਪਏ ਆ, ਉਹਨਾਂ ਦਾ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਠੀਕ ਰਸਤੇ ਲੈ ਕੇ ਚੱਲੀਏ। ਔਰ ਰੁਜ਼ਗਾਰ ਦੇਣ ਦੀ ਜਿੱਥੇ ਗੱਲ ਹੈ, ਨਰਿੰਦਰ ਮੋਦੀ ਜੀ ਨੇ ਕਿਹਾ ਸੀ ਹਰ ਸਾਲ 2 ਕਰੋੜ ਨੌਕਰੀਆਂ ਅਸੀਂ ਦਿਆ ਕਰਾਂਗੇ। ਜੇ ਜੋੜ ਲਾ ਲਈਏ ਤਾਂ 20 ਕਰੋੜ ਨੌਕਰੀਆਂ ਹੁਣ ਤੱਕ ਮਿਲਣੀਆਂ ਚਾਹੀਦੀਆਂ ਸਨ ਔਰ 7 ਲੱਖ ਨੌਕਰੀਆਂ ਸਿਰਫ ਮਿਲੀਆਂ ਨੇ। ਇਸ ਇਸ਼ੂ ਨੂੰ, ਨੌਜਵਾਨਾਂ ਦਾ ਮੇਨ ਇਸ਼ੂ ਹੈ ਰੁਜ਼ਗਾਰ ਦਾ, ਇੰਪਲੋਇਮੈਂਟ ਦਾ, ਔਰ ਉਹਨਾਂ ਨੂੰ ਠੀਕ ਰਸਤੇ ਲੈ ਕੇ ਜਾਣਾ, ਔਰ ਨਾਲ ਹੀ ਕਿਸਾਨੀ ਦਾ ਜਿਹੜਾ ਮੇਨ ਇਸ਼ੂ ਹੈ, ਜਿੱਥੇ ਕਿਸਾਨ ਬਾਰਡਰਾਂ ਤੇ ਬੈਠੇ ਨੇ, ਕਿੱਥੇ ਪੰਜਾਬ ਨੂੰ ਇਕੱਠੇ ਹੋਣਾ ਚਾਹੀਦਾ ਸੀ ਔਰ ਕੇਂਦਰ ਨਾਲ ਲੜਾਈ ਰਲ ਕੇ ਸਾਨੂੰ ਲੜਨੀ ਚਾਹੀਦੀ ਸੀ। ਪਰ ਜਦ ਤੋਂ ਅਸੀਂ ਇਹ ਬਾਰਡਰਾਂ ਤੇ ਸਾਡੇ ਕਿਸਾਨ ਗਏ ਨੇ, ਜੋ ਰਵੱਈਆ ਪੰਜਾਬ ਸਰਕਾਰ ਦਾ ਰਿਹਾ ਹੈ, ਹਰਿਆਣਾ ਪੁਲਿਸ ਦੀ ਤਸ਼ੱਦਦ ਤੋਂ ਬਾਅਦ ਇੱਕ ਵੀ ਕੋਈ ਨੱਥ ਪਾਉਣ ਦਾ ਹਰਿਆਣਾ ਪੁਲਿਸ ਨੂੰ ਕੋਈ ਕੰਮ ਨਹੀਂ ਕੀਤਾ ਭਗਵੰਤ ਮਾਨ ਸਾਹਿਬ ਨੇ, ਇਹ ਸਰਕਾਰ ਨੇ। ਇਹ ਨਿੰਦਣਯੋਗ ਗੱਲ ਹੈ। ਕਿੱਥੇ ਪੰਜਾਬ ਨੂੰ ਇਕੱਠੇ ਰਹਿਣਾ ਚਾਹੀਦਾ ਸੀ, ਕਿੱਥੇ ਇਹਨਾਂ ਵੱਲ ਅਸੀਂ ਸਵਾਲ ਇਹਨਾਂ ਤੋਂ ਪੁੱਛ ਰਹੇ ਹਾਂ। ਸੋ ਇੱਕ ਬੜੀ ਵੱਡੀ ਗੱਲ ਹੈ ਔਰ ਇੱਕ ਇਸ਼ੂ ਜਿਹੜਾ ਹੈਗਾ, ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ MSP ਦੀ ਜਿਹੜੀ ਲੀਗਲ ਗਾਰੰਟੀ ਹੈ, ਅਸੀਂ, ਖੜਗੇ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਾਂਗਰਸ ਸਰਕਾਰ ਬਣਨ ਤੇ MSP ਦੀ ਲੀਗਲ ਗਾਰੰਟੀ ਦੇਵਾਂਗੇ। ਦੂਜਾ ਇਸ਼ੂ ਇਹ ਹੈ ਔਰ ਲਾਸਟ ਇਸ਼ੂ ਹੈ ਜੈ ਜਵਾਨ ਦਾ, ਕਿ ਆਰਮੀ ਵਾਲੇ ਜਿਹੜਾ ਪ੍ਰੋਗਰਾਮ ਨਵਾਂ ਚੱਲਿਆ ਹੈ ਅਗਨੀਵੀਰ ਸਕੀਮ, ਉਹਦੀ ਸਕ੍ਰੈਪਿੰਗ ਹੋਣੀ ਬੜੀ ਜ਼ਰੂਰੀ ਹੈ, ਖਾਸ ਤੌਰ ਤੇ ਪੰਜਾਬ ਦੇ ਨੌਜਵਾਨਾਂ ਲਈ, ਕਿਉਂਕਿ ਇੱਕ ਸੈਂਸਿਟਿਵ ਔਰ ਬਾਰਡਰ ਸਟੇਟ ਹੈ ਪੰਜਾਬ। ਤੁਸੀਂ 4 ਸਾਲ ਨੌਜਵਾਨਾਂ ਨੂੰ ਹਥਿਆਰ ਦੀ ਟ੍ਰੇਨਿੰਗ ਦਿੰਦੇ ਹੋ, ਸੈਂਸਿਟਿਵ ਬਾਰਡਰ ਏਰੀਆਜ਼ ਤੁਸੀਂ ਉਹਨਾਂ ਨੂੰ ਪੋਸਟਿੰਗ ਦਿੰਦੇ ਹੋ, ਉਹ ਜੰਗਾਂ ਲੜਦੇ ਨੇ, ਸੈਂਸਿਟਿਵ ਏਰੀਆਜ਼ ਤੋਂ ਪੈਟਰੋਲਿੰਗ ਕਰਦੇ ਨੇ ਔਰ ਉਦੋਂ ਬਾਅਦ ਤੁਸੀਂ ਉਹਨਾਂ ਨੂੰ ਰਿਟਾਇਰ ਕਰ ਦਿੰਦੇ ਹੋ। ਇਹ ਐਂਟੀ ਪੰਜਾਬ ਇੱਕ ਪਾਲਿਸੀ ਹੈ ਜਿਹਦੀ ਕਾਂਗਰਸ ਪਾਰਟੀ ਨੇ ਕਿਹਾ ਅਸੀਂ ਸਕ੍ਰੈਪ ਕਰਾਂਗੇ। ਇਹਦੇ ਤਹਿਤ 1.5 ਲੱਖ ਨੌਜਵਾਨ ਜਿਨ੍ਹਾਂ ਦੀ ਰੈਗੂਲਰ ਭਰਤੀ ਸੀਗੀ ਆਰਮੀ 'ਚ, ਜਿਹੜੇ ਜੁਆਇਨਿੰਗ ਵੇਟ ਕਰ ਰਹੇ, ਜਿਹੜੇ ਸੜਕਾਂ ਤੇ ਅੱਜ ਧੱਕੇ ਖਾ ਰਹੇ ਨੇ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰ ਰਹੇ ਹਾਂ। ਸੋ 24 ਦੀਆਂ ਚੋਣਾਂ ਨੂੰ ਲੈ ਕੇ ਮੇਨ ਜਿਹੜਾ ਇਸ਼ੂ ਹੈ, ਜੈ ਜਵਾਨ ਜੈ ਕਿਸਾਨ ਔਰ ਜੈ ਨੌਜਵਾਨ ਕੈਂਪੇਨ ਅੱਜ ਸ਼ੁਰੂ ਕੀਤੀ ਹੈ।
ਹੁਣ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਕਿਸਾਨ ਹੁਣ ਰੇਲਵੇ ਜਾਮ ਕਰਨ ਜਾ ਰਹੇ ਨੇ, ਕੀ ਕਾਂਗਰਸ ਸਰਕਾਰ ਸਾਥ ਦੇਵੇਗੀ ਉਹਨਾਂ ਦਾ?
ਬਿਲਕੁਲ, ਸਾਡੇ ਸੁਪਰੀਮੋ ਖੜਗੇ ਸਾਹਿਬ ਨੇ ਸਮਰਾਲੇ ਜਾ ਕੇ ਕਹਿਤਾ ਕਿ ਅਸੀਂ MSP ਦੀ ਲੀਗਲ ਗਾਰੰਟੀ ਦੇਵਾਂਗੇ। ਰਾਹੁਲ ਗਾਂਧੀ ਜੀ ਨੇ ਆਪਣੀ ਯਾਤਰਾ 'ਚ ਕਹਿਤਾ ਕਿ MSP ਦੀ ਜਿਹੜੀ ਲੀਗਲ ਗਾਰੰਟੀ ਅਸੀਂ ਦੇਵਾਂਗੇ। ਹੋਰ ਕਿਸੇ ਜ਼ਿੰਮੇਵਾਰ ਪੋਲੀਟੀਕਲ ਪਾਰਟੀ ਨੇ ਇਹੋ ਜਿਹੀ ਕੋਈ ਰਿਸਪੌਂਸਿਬਿਲਟੀ ਵਾਲੀ ਗੱਲ, ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਇਹੋ ਜਿਹੀ ਕਦੇ ਕੋਈ ਗੱਲ ਆਈ ਨਹੀਂ। ਮੇਨ ਡਿਮਾਂਡ MSP ਦੀ ਹੈ ਔਰ ਮੈਨੂੰ ਪੂਰਨ ਖੁਸ਼ੀ ਹੈ ਕਿ ਇਸ ਸਾਰੇ ਜਿਹੜੀ ਚਰਚਾ ਚੱਲ ਰਹੀ ਹੈ, ਉਹਦੇ ਤੋਂ ਇੱਕ ਚੰਗੀ ਗੱਲ ਨਿਕਲ ਕੇ ਆਈ ਹੈ ਕਿ ਕਾਂਗਰਸ ਪਾਰਟੀ ਨੇ ਇਸ ਗੱਲ 'ਚ ਲੀਡ ਲਈ ਹੈ।
ਕਾਂਗਰਸ ਸਾਥ ਦੇਵੇਗੀ ਉਹਨਾਂ ਦਾ ਪ੍ਰੋਟੈਸਟ?
ਬਿਲਕੁਲ, ਸਾਡੀ ਮੈਡੀਕਲ ਸੇਵਾ, ਐਂਬੂਲੈਂਸ ਸੇਵਾ, ਫ੍ਰੀ ਲੀਗਲ ਏਡ ਕਾਂਗਰਸ ਪਾਰਟੀ ਵੱਲੋਂ, ਯੂਥ ਕਾਂਗਰਸ ਵੱਲੋਂ ਚੱਲ ਰਹੀ ਹੈ ਔਰ ਹੈਲਪਲਾਈਨ ਨੰਬਰ ਵੀ ਲਾਂਚਡ ਹੈ। ਔਰ ਜਿੰਨੀ, ਕਿਉਂਕਿ ਗੱਲ ਇਹ ਹੈ ਵੀ ਇਹ ਕਿਸਾਨ ਆਗੂ ਅੱਗੇ ਨੇ ਇਸ ਸੰਘਰਸ਼ ਦੇ, ਉਹ ਜਿੰਨੀ ਸਪੇਸ ਸਾਨੂੰ ਦੇਣਾ ਚਾਹਣ, ਅਸੀਂ ਪਿੱਛੋਂ ਦੀ, ਅੱਗੋਂ ਦੀ, ਜਿਵੇਂ ਮਰਜ਼ੀ ਅਸੀਂ ਉਹਨਾਂ ਨੂੰ ਸਪੋਰਟ ਕਰਨ ਲਈ ਤਿਆਰ ਹਾਂ ਔਰ ਕਰ ਵੀ ਰਹੇ ਹਾਂ।
ਜਿਵੇਂ ਹੁਣ ਕਹਿੰਦੇ ਹੁੰਦੇ ਆ, ਨੌਜਵਾਨਾਂ ਦਾ ਸਾਥ ਬਹੁਤ ਜ਼ਰੂਰੀ ਹੁੰਦਾ ਹੈ, ਪਰ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਤੁਹਾਡੀ ਸਰਕਾਰ ਸੀ, ਇਹਨਾਂ ਨੌਜਵਾਨਾਂ ਤੇ ਟੈਗ ਤਾਂ ਲਾਤਾ ਸੀਗਾ ਨਸ਼ੇੜੀਆਂ ਦਾ, ਤੇ ਹੁਣ ਉਹਨਾਂ ਨਸ਼ੇੜੀਆਂ ਦਾ ਟੈਗ ਤੁਸੀਂ ਦੂਰ ਕਿਵੇਂ ਕਰੋਗੇ? ਉਹ ਨਸ਼ੇੜੀਆਂ ਨੂੰ ਕਿਵੇਂ ਅੱਗੇ ਆਪ
ਦੇਖੋ, ਇੱਕ ਇਹ ਗੱਲ ਸੱਚ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਹੈ, ਉਹ ਪਾਕਿਸਤਾਨ ਤੋਂ ਆ ਰਿਹਾ ਹੈ, ਉਹ ਫਾਰਮਾਸਿਊਟੀਕਲ ਕੰਪਨੀ 'ਚ ਬਣ ਰਿਹਾ ਹੈ, ਉਹ ਇੱਕ ਅੱਡ ਵਿਸ਼ਾ ਹੈ, ਉਹ ਲਾਅ ਐਂਡ ਆਰਡਰ ਦਾ ਵਿਸ਼ਾ ਹੈ। ਪਰ ਨੱਥ ਪਾਉਣ ਦਾ ਕੰਮ ਸਟੇਟ ਗਵਰਨਮੈਂਟ ਦਾ ਹੈ ਤੇ ਉਹ ਸਟੇਟ ਗਵਰਨਮੈਂਟ ਟੋਟਲੀ ਫੇਲ ਹੋ ਰਹੀ ਹੈ। ਹਰ ਜ਼ਿਲ੍ਹੇ 'ਚ ਅਸੀਂ ਦੇਖ ਰਹੇ ਹਾਂ ਕਿ ਡਰੱਗ ਓਵਰਡੋਜ਼ ਨਾਲ ਡੈਥ ਹੋ ਰਹੀ ਹੈ। ਸੋ ਇਸ ਗੱਲ ਤੋਂ ਮੁੱਕਰਿਆ ਤਾਂ ਜਾ ਹੀ ਨਹੀਂ ਸਕਦਾ ਕਿ ਨਸ਼ਾ ਨਹੀਂ ਹੈ। ਨੱਥ ਪਾਉਣ ਦਾ ਕੰਮ ਸਟੇਟ ਗਵਰਨਮੈਂਟ ਦਾ ਹੈ। ਰੰਗਲਾ ਪੰਜਾਬ, ਜਿਨ੍ਹਾਂ ਨੇ ਕਿਹਾ ਸੀ ਰੰਗਲਾ ਪੰਜਾਬ ਬਣਾਵਾਂਗੇ, ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਬਾਹਰਲਿਆਂ ਨੂੰ ਨੌਕਰੀਆਂ ਦੇਵਾਂਗੇ, ਤੇ ਇਸੇ ਲਈ ਅਸੀਂ ਜੈ ਨੌਜਵਾਨ ਕਹਿ ਰਹੇ ਹਾਂ ਕਿ ਨੌਜਵਾਨਾਂ ਨੂੰ ਇੱਕ ਕੰਪਰੀਹੈਂਸਿਵ ਪਾਲਿਸੀ ਲੈ ਕੇ ਆਉਣ ਦੀ ਲੋੜ ਹੈ। ਸਾਡਾ ਖੇਤੀਬਾੜੀ ਆਧਾਰਿਤ ਸੂਬਾ ਹੈ, ਸਾਡਾ ਮੇਨ ਜਿਹੜਾ ਇਕਨੋਮੀ ਹੈ ਐਗਰੀਕਲਚਰ ਬੇਸਡ ਹੈ। ਪੰਜਾਬ ਸਪੈਸੀਫਿਕ ਇੰਡਸਟਰੀ ਦੀ ਲੋੜ ਹੈ, ਫੂਡ ਪ੍ਰੋਸੈਸਿੰਗ ਇੰਡਸਟਰੀ ਦੀ ਲੋੜ ਹੈ। ਜਿਹੜਾ ਬੇਸਿਕਲੀ ਫਾਰਮ ਟੂ ਫੋਰਕ ਹੈ, ਉਹਦੇ ਵਿੱਚ ਜਿਹੜਾ ਗੈਪ ਹੈ, ਉਹਦੇ ਵਿੱਚ ਮੈਂ ਸਮਝਦਾ ਕਿ ਸਾਡੇ ਕੋਲ ਬਹੁਤ ਵੱਡਾ ਪੋਟੈਂਸ਼ੀਅਲ ਹੈ ਔਰ ਨੌਜਵਾਨਾਂ ਨੂੰ ਉਸ ਪਾਸੇ ਆਉਣਾ ਚਾਹੀਦਾ ਹੈ।
ਟੈਕਨੋਲੋਜੀ ਦੇ ਨਾਲ, ਨਵੀਆਂ ਤਕਨੀਕਾਂ ਦੇ ਨਾਲ ਐਗਰੀਕਲਚਰ ਦਾ ਜਿਹੜਾ ਹੈਗਾ ਮਰਜ ਕਰਕੇ ਨਵੇਂ ਅਦਾਰੇ ਖੋਜਣੇ ਪੈਣੇ ਆ, ਤਾਂ ਪੰਜਾਬ ਦੇ ਨੌਜਵਾਨ ਸਰਵਾਈਵ ਕਰਨਗੇ, ਕਿਉਂਕਿ ਮਸਲਾ ਢਿੱਡ ਦਾ ਹੈ। ਉਹ ਜਾਂਦੇ ਨੇ ਬਾਹਰ ਨੌਕਰੀਆਂ ਲਈ, ਆਪਦੇ ਮਾਪੇ ਦੇ ਖਰਚਾ ਚੱਕਣ ਲਈ ਔਰ ਆਈ ਚਲਾਈ ਵਾਸਤੇ ਬਾਹਰ ਜਾ ਰਹੇ ਨੇ। ਕੁਝ ਗਲਤ ਨਹੀਂ ਹੈ, ਪਰ ਉਹਨਾਂ ਨੂੰ ਉਰੇ ਮਜ਼ਬੂਤ ਕਿਵੇਂ ਕਰਨਾ, ਇੱਕ ਕੰਪਰੀਹੈਂਸਿਵ ਪਾਲਿਸੀ ਲੈ ਕੇ ਆਉਣ ਦੀ ਲੋੜ ਹੈ।
ਮੋਹਿਤ ਜੀ, ਅੱਜ ਜੇ ਆਪਾਂ ਕੱਲ੍ਹ ਦੀ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਕਾਫੀ ਕੁਝ ਹੰਗਾਮਾ ਦੇਖਣ ਨੂੰ ਮਿਲਿਆ, ਤੁਸੀਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਇਸ ਸਿਆਸਤ ਦੇ ਵਿੱਚ?
ਬਹੁਤ ਦੁੱਖ ਦੀ ਗੱਲ ਹੈ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਹੈ, ਉਹ ਪੰਜਾਬ ਦੇ ਪਰਿਵਾਰ ਦਾ ਮੁਖੀ ਹੁੰਦਾ ਹੈ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਬਿਹੇਵ ਕੀਤਾ ਹੈ ਮੁੱਖ ਮੰਤਰੀ ਸਾਹਿਬ ਨੇ, ਪੰਜਾਬ ਦੇ ਲੋਕ ਇਸ ਚੀਜ਼ ਨੂੰ ਚੰਗਾ ਨਹੀਂ ਸਮਝ ਰਹੇ। ਉਹ ਦੇਖ ਰਹੇ ਨੇ ਕਿ ਇੱਕ ਕਿੱਥੇ ਮੈਗਨੈਨਿਮਿਟੀ ਨਾਲ ਗੱਲ ਹੋਣੀ ਚਾਹੀਦੀ ਸੀਗੀ, ਕਿੱਥੇ ਮੁੱਖ ਮੰਤਰੀ ਸਾਹਿਬ ਨੂੰ ਸਭ ਨੂੰ ਸੁਣਨਾ ਚਾਹੀਦਾ ਸੀ ਔਰ ਮੁੱਦਿਆਂ ਦੇ ਆਧਾਰ ਤੇ ਤੁਸੀਂ ਜਵਾਬ ਦਿਓ। ਤੁਸੀਂ ਬਿਲਕੁਲ ਹੀ ਜਿਹਨੂੰ ਕਹਿੰਦੇ ਸਟਰੀਟ ਫਾਈਟਰ ਵਾਲੀ ਗੱਲ ਤੁਸੀਂ ਕਰ ਰਹੇ ਹੋ, ਤੁਸੀਂ ਵਿਧਾਨ ਸਭਾ ਦੀ ਮਰਿਆਦਾ ਨੂੰ ਤੋੜ ਰਹੇ ਹੋ। ਪੰਜਾਬ ਦੇ ਨੌਜਵਾਨ ਵੀ ਇਸ ਗੱਲ ਨੂੰ, NRI ਵੀ ਦੇਖ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਜੋ ਬਿਹੇਵੀਅਰ ਰਿਹਾ ਹੈ, ਬੜਾ ਮੈਂ ਸਮਝਦਾ ਕਿ ਇੱਕ ਮੁੱਖ ਮੰਤਰੀ ਨੂੰ ਲੀਡ ਲੈਣੀ ਚਾਹੀਦੀ ਸੀ, ਸਟੇਟਸਮੈਨ ਬਣ ਕੇ ਉੱਭਰਦੇ, ਫਿਰ ਤਾਂ ਅਸੀਂ ਵੀ ਸਾਥ ਦਿੰਦੇ। ਕੋਈ ਦੇਖੋ ਗੱਲ ਹੈ, ਜਿਹੜਾ ਪੰਜਾਬ ਦੀ ਹਮਾਇਤ ਕਰਦਾ ਹੈ, ਪੰਜਾਬ ਦਾ ਹਿਤੈਸ਼ੀ ਹੈ, ਪੰਜਾਬ ਦੀ ਗੱਲ ਕਰਦਾ ਹੈ, ਪਰ ਆਹ ਬਿਹੇਵੀਅਰ ਤਾਂ ਸਾਡੇ ਸੱਭਿਆਚਾਰ ਦੇ ਵੀ ਖਿਲਾਫ ਹੈ।